ਚੋਗ ਤਲੀਏ ਚੁਗਾਇਆ ਦਗੇ ਬਾਝ ਨੇ ਨੀ ਤੈਨੂੰ। ਆ ਸ਼ਾਬਾਸ਼ ਏ ਤੂੰ ਦਿੱਤੀ ਬੇਹਿਸਾਬ ਨੇ ਨੀ ਸਾਨੂੰ। ਪੈਰ ਵੱਢੇਂਗੀ ਤੂੰ ਸਾਡੇ ਕਦੇ ਸੋਚਿਆ ਵੀ ਨਹੀਂ ਸੀ, ਐਨੀ ਨਿਕਲੇਂਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ, ਐਨੀ ਨਿਕਲੇਂਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ। ਪੰਜਾਬ ਦੇ ਲੋਕੋ, ਤੁਸੀਂ ਇਹ ਗੱਲਾਂ ਸੁਣ ਕੇ ਮੇਰੀਆਂ ਹੱਸ ਪਏ ਹੋਵੋਗੇ, ਹੱਸੇ ਹੋਵੋਗੇ, ਜ਼ਰੂਰ ਹੱਸੇ ਹੋਵੋਗੇ। ਇਹਦਾ ਕਾਰਨ ਕੀ ਆ? ਇਤਿਹਾਸ ਗਵਾਹ ਕਿ ਜਦੋਂ ਸਾਡੇ ਦੇਸ਼ ਬਾਰੇ ਜਾਂ ਪੰਜਾਬ ਬਾਰੇ ਕਿਸੇ ਨੇ ਗੱਲ ਕੀਤੀ ਆ, ਆਪਾਂ ਦੋ ਕੰਮ ਕੀਤੇ ਆ। ਉਹ ਕਿਹੜੇ ਕੰਮ ਆ? ਉਹ ਕੰਮ ਇਹ ਆ ਕਿ ਜੀ ਜਾਂ ਤਾਂ ਅਸੀਂ ਹੱਸੇ ਆ ਤੇ ਜਾਂ ਅਸੀਂ ਲੁਕੇ ਆ। ਉਹ ਕੋਈ 10-15% ਹੀ ਲੋਕ ਹੁੰਦੇ ਆ ਜਿਹੜੇ ਪੰਜਾਬ ਜਾਂ ਦੇਸ਼ ਬਾਰੇ ਗੱਲ ਕਰਦੇ। ਇਤਿਹਾਸ ਗਵਾਹ, ਮੈਂ ਨਹੀਂ ਕੁਝ ਕਹਿੰਦਾ। ਹੁਣ ਮੈਂ ਗੱਲ ਕਰਨ ਲੱਗਿਆ ਮੌੜ ਰੈਲੀ ਦੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੋਈ ਆ ਤੇ ਭਗਵੰਤ ਮਾਨ ਦੀ ਰੈਲੀ ਸੀ। ਲੋਕ ਕਹਿਣ ਲੱਗ ਗਏ ਕਿ ਰੈਲੀ ਹੋਈ ਆ, ਕਿੱਡੀ ਕੁ ਗੱਲ ਹੋ ਗਈ ਆ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਜੀ ਆਪਾਂ ਵਿਆਹ ਸ਼ਾਦੀਆਂ ਤੇ ਇੰਨਾ ਪੈਸਾ ਲਾਉਂਦੇ ਆਂ, ਐਂ ਖਰਚਦੇ ਆਂ, ਅਸੀਂ ਆਹ ਕਰਦੇ ਆਂ, ਅਸੀਂ ਉਹ ਕਰਦੇ ਆਂ। ਹੁਣ ਮੈਂ ਤੁਹਾਨੂੰ ਇਹ ਕਹਿਣ ਲੱਗਿਆ ਕਿ ਜਿਹੜਾ ਭਗਵੰਤ ਮਾਨ ਨੇ ਖਰਚਾ ਕੀਤਾ ਰੈਲੀ ਤੇ, ਖਰਚੇ ਨੂੰ ਤਾਂ ਮਾਰੋ ਪਾਸੇ, ਤੁਸੀਂ ਟੈਂਟ ਦਾ ਰੇਟ ਸੁਣ ਕੇ ਦੱਸੋਗੇ। 100 ਕਿੱਲੇ ਵਾਲਾ ਜ਼ਿਮੀਂਦਾਰ, 200 ਕਿੱਲੇ ਵਾਲਾ ਜ਼ਿਮੀਂਦਾਰ, ਇਹ ਤਾਂ ਉਹ ਜਿਹੜਾ ਕਹਿ ਲਓ ਪੈਲਸ ਦੇ ਵਿੱਚ ਪਲੇਟਾਂ ਕਰਦੇ ਹੁੰਦੇ ਆ, 700 ਪਲੇਟ ਦਾ, 1500 ਪਲੇਟ ਦਾ, 1200 ਪਲੇਟ ਦਾ, 2500 ਪਲੇਟ ਦਾ। ਪਰ ਜਿਹੜਾ ਆਮ ਆਦਮੀ ਪਾਰਟੀ ਨੇ ਟੈਂਟ ਲਾਇਆ, ਮੈਂ ਤਾਂ ਪਹਿਲਾਂ ਡਿੱਗਿਆ ਰਿਹਾ, ਮੈਨੂੰ ਤਾਂ ਮੁੰਡੇ ਨੇ ਠਾਇਆ, ਉਹ ਕਹਿੰਦਾ, "ਉੱਠ ਖੜ੍ਹ ਯਾਰ, ਇੰਨਾ ਨਾ ਟੈਨਸ਼ਨ ਲੈ।" ਮੈਂ ਕਿਹਾ, "ਬੋਲੇ ਨਹੀਂ ਜਾਣਾ ਭਰਾਵਾ।" ਫਿਰ ਮੈਂ ਆਖਿਆ, ਵਾਕਈ ਇੰਨੀ ਨਿਕਲੇਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ। ਹੱਸੇ ਹੋਵੋਗੇ ਗੱਲ ਤੇ, ਕੋਈ ਖਾਸ ਗੱਲ ਨਹੀਂ ਗੀ, ਹੱਸ ਕੇ ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਤੁਸੀਂ ਇੱਕ ਨੋਟ ਕਰੋ ਗੱਲ ਕਿ ਭਗਵੰਤ ਮਾਨ ਦੀ ਰੈਲੀ ਦੇ ਵਿੱਚ ਕਿੰਨੇ ਦਾ ਟੈਂਟ ਲੱਗਿਆ ਹੋਊਗਾ। ਸੋਚ ਲਓ ਭਰਾਵੋ, ਸੋਚ ਲਓ, ਵਾਰ-ਵਾਰ ਕਹੀ ਜਾਨਾ, ਸੋਚੋ ਤਾਂ ਸਹੀ ਕਿੰਨਾ ਕੁ ਟੈਂਟ ਲੱਗਿਆ ਹੋਊਗਾ, ਕਿੰਨੇ ਦਾ ਟੈਂਟ ਲੱਗਿਆ ਹੋਊਗਾ। ਤੁਸੀਂ ਸੋਚੋਗੇ ਹੱਦੋਂ ਵੱਧ 15 ਲੱਖ ਦਾ ਜਾਂ 20 ਲੱਖ ਦਾ ਜਾਂ 30 ਲੱਖ ਦਾ, ਇਹੀ ਸੋਚਦੇ ਹੋਵੋਗੇ ਨਾ। ਭਰਾਵੋ, ਤੁਸੀਂ ਗਲਤ ਆ। 8 ਕਰੋੜ 75 ਲੱਖ ਰੁਪਏ ਦਾ ਟੈਂਟ ਲੱਗਿਆ ਇਹਦੀ ਸਰਕਾਰ ਦੇ ਵਿੱਚ, ਤੇ ਉਹ ਦਿੱਲੀ ਦੇ ਬੰਦੇ ਨੇ ਲਾਇਆ। ਯਾਦ ਕਰੋ ਗੱਲ, ਉਹ ਦਿੱਲੀ ਦੇ ਬੰਦੇ ਨੇ ਲਾਇਆ। ਮੈਂ ਲੱਖੇ ਸਿਧਾਣੇ ਦੇ ਬਿਆਨ ਸੁਣ ਕੇ ਹਟਿਆ, ਮੈਂ ਕਿਹਾ ਪੈ ਜਾਈਏ 10 ਮਿੰਟ। ਫਿਰ ਮੈਂ ਤੁਹਾਨੂੰ ਦੱਸੀ ਇਹਨਾਂ ਮੁੰਡੇ ਨੇ ਠਾਇਆ, ਕਹਿੰਦਾ, "ਉੱਠ ਖੜ੍ਹ ਯਾਰ, ਕੋਈ ਗੱਲ ਨਹੀਂ, ਇੰਨਾ ਘਾਬਰ ਨਾ।" ਉਹਨਾਂ ਵਾਸਤੇ ਤਾਂ 8-9 ਕਰੋੜ ਰੁਪਈਆ ਫੂਕ ਦਾ ਕੰਮ ਹੀ ਹੈਗਾ। ਜਿਵੇਂ ਆਪਾਂ ਨੂੰ 100 ਰੁਪਈਆ ਲੱਗਦਾ, ਉਵੇਂ ਉਹਨਾਂ ਨੂੰ ਕਰੋੜ ਰੁਪਈਆ ਲੱਗਦਾ।
ਮੈਂ ਕਿਹਾ ਆਪਾਂ ਨੂੰ ਤਾਂ 100 ਰੁਪਈਆ ਕਮਾਉਣ ਤੇ ਵੀ ਲਗਭਗ 2.5 ਘੰਟੇ ਲੱਗ ਜਾਂਦੇ ਆ। ਉਹਨਾਂ ਨੇ 4-5 ਘੰਟਿਆਂ ਦੇ ਵਿੱਚ 50-55 ਕਰੋੜ ਰੁਪਈਆ ਖਰਾਬ ਕਰਤਾ ਤੇ ਕੇਜਰੀਵਾਲ ਜਾ ਕੇ ਫਿਰ ਉਹੀ ਕੰਮਾਂ ਤੇ ਹੋ ਗਿਆ, ਜਾ ਕੇ ਸੌਂ ਗਿਆ ਹੋਣਾ। ਹੁਣ ਜਿਹੜਾ ਕਦੇ ਭਗਵੰਤ ਮਾਨ ਕਦੇ ਟਰਾਲੀ ਤੇ ਚੜ੍ਹ ਜਾਂਦਾ ਸੀ, ਸਟੇਜ ਤੇ ਇਹਨੂੰ ਕੋਈ ਲਾ ਕੇ ਨਹੀਂ ਦਿੰਦਾ ਸੀ। ਕਦੇ ਇਹਨੇ ਟਰੱਕ ਤੇ ਚੜ੍ਹ ਜਾਣਾ, ਕਦੇ ਤੂੜੀ ਵਾਲੇ ਕੋਠੇ ਤੇ, ਕਦੇ ਉਹ ਜਿਹੜਾ ਛੋਟੀ ਹਾਥੀ ਹੀ ਹੁੰਦਾ ਸੀ, ਕਦੇ ਉਹ ਤੇ ਚੜ੍ਹ ਜਾਣਾ ਤੇ ਗਾਣਾ ਲਾ ਲੈਣਾ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਹੁਣ ਸਾਡਾ ਵੀ ਸੁਣ, ਇੱਕ ਗਾਣਾ ਆਇਆ ਸੀ ਨਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਹੁਣ ਗੱਲ ਇਹ ਭਗਵੰਤ ਮਾਨ ਤੇ ਵੀ ਲੱਗਦੀ ਆ। ਆਖੇ ਭਗਵੰਤ ਮਾਨ ਤਾਂ ਰੱਖਿਆ ਬੋਲਣ ਬੁਲਾਉਣ ਨੂੰ। ਯਾਦ ਰੱਖ ਲਓ ਗੱਲ, ਬੋਲਣ ਬੁਲਾਉਣ ਨੂੰ ਤਾਂ ਭਗਵੰਤ ਰੱਖਿਆ, ਕੇਜਰੀਵਾਲ ਰੱਖਿਆ ਏ ਖਰਚਾ ਕਰਾਉਣ ਨੂੰ, ਪੰਜਾਬ ਤੇ ਰਾਜ ਕਰਾਉਣ ਨੂੰ। ਇਹ ਯਾਦ ਰੱਖ ਲਓ। ਫਿਰ ਕਹਿਣਾ ਕਿ ਬੋਲਣ ਬੁਲਾਉਣ ਨੂੰ ਤਾਂ ਭਗਵੰਤ ਮਾਨ ਰੱਖਿਆ, ਕੇਜਰੀਵਾਲ ਰੱਖਿਆ ਰਾਜ ਕਰਨ ਨੂੰ, ਰਾਘਵ ਚੱਢਾ ਰੱਖਿਆ ਏ ਰਾਜ ਕਰਨ ਨੂੰ। ਇਹ ਹੁਣ ਸਾਡਾ ਪੈਸਾ ਜਿਹੜਾ ਕਹਿ ਲਓ, ਜਿਹੜਾ ਕਦੇ ਟਰਾਲੀਆਂ ਤੇ ਬੋਲਦਾ ਸੀ, ਉਹਦਾ ਹੁਣ ਸੋਚੋ ਸਾਊਂਡ ਕਿੰਨੇ ਦਾ ਲੱਗਿਆ ਹੋਣਾ। ਇੱਥੇ ਜੋ ਤਗੜੇ ਤੇ ਤਗੜੇ ਜ਼ਿਮੀਂਦਾਰ ਦਾ ਜਾਂ ਕਿਸੇ ਅਫਸਰ ਦੇ ਬੱਚੇ ਦਾ ਵਿਆਹ ਹੁੰਦਾ, ਮੁੰਡੇ ਦਾ, ਉਹ ਡੀਜੇ ਲਾਉਂਦਾ, ਉਹਨੇ ਬਾਈ ਡੀਜੇ ਲਾਇਆ 1.5 ਲੱਖ ਰੁਪਈਏ ਦਾ, ਉਹਨੇ ਐਂ ਕੀਤਾ। ਪਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਇਹਨੇ ਜਿਹੜਾ ਰੈਲੀ ਦੇ ਉੱਤੇ ਉਹ ਲਾਇਆ, ਜਿਹੜਾ ਇਹਨੇ ਆਪਦੀ ਰੈਲੀ ਤੇ ਸਾਊਂਡ ਲਾਇਆ, ਕਹਿੰਦੇ ਬਾਹਲਾ ਮਹਿੰਗਾ ਨਹੀਂ ਸੀ, 1.25 ਕਰੋੜ ਰੁਪਈਏ ਦਾ ਸੀਗਾ। ਲਗਭਗ ਤੁਸੀਂ 9 ਤੇ 10 ਕਰੋੜ ਰੁਪਈਆ ਤੇ ਇਹਨਾਂ ਦੋਨੇ ਚੀਜ਼ਾਂ ਦੇ ਵਿੱਚ ਹੀ ਗਿਆ। ਫਿਰ ਲਗਭਗ 2000 ਤੋਂ ਪਲੱਸ ਬੱਸ ਗਈ, ਜਿਹੜਾ ਕਹਿ ਲਓ ਲਗਭਗ 4.5 ਕਰੋੜ ਰੁਪਈਏ ਦਾ ਕਹਿੰਦੇ ਤੇਲ ਹੀ ਪਵਾ ਕੇ ਦਿੱਤਾ ਉਹਨਾਂ ਸਰਕਾਰੀ ਬੱਸਾਂ ਦੇ ਵਿੱਚ। ਬੰਦਾ ਉੱਥੇ ਜਾਂਦਾ ਨਹੀਂ ਰੈਲੀ ਤੇ। ਚਲੋ ਅਕਾਲੀ ਕਾਂਗਰਸੀਆਂ ਦੀਆਂ ਰੈਲੀਆਂ ਤੇ ਬੰਦੇ ਜਾਂਦੇ ਸੀ, ਅੱਜ ਕੱਲ੍ਹ ਇਹਨਾਂ ਦੇ ਲੀਡਰ ਜਾਣ ਨੂੰ ਤਿਆਰ ਨਹੀਂ ਗੇ। ਮੇਰਾ ਤਾਂ ਵਾਰ-ਵਾਰ ਜੀ ਕਰੀ ਜਾਂਦਾ ਕਿ ਗਾਣਾ ਉਹੀ ਗਾਵਾਂ, ਐਨੀ ਨਿਕਲੇਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ। ਪੰਜਾਬ ਦੇ ਲੋਕਾਂ ਨੇ ਇੰਨਾ ਵਿਸ਼ਵਾਸ ਰੱਬ ਤੇ ਨਹੀਂ ਕੀਤਾ ਜਿੰਨਾ ਤੇਰੇ ਤੇ ਕਰ ਲਿਆ। ਪਰ ਹੁਣ ਤੇਰਾ ਵੀ ਬੀਬੀ ਕੀ ਕਸੂਰ ਆ, ਤੇਰੇ ਨਾਲ ਤਾਂ ਆਪ ਦਗਾ ਹੋ ਗਿਆ, ਕਿਉਂਕਿ ਇਹਨਾਂ ਚੋਣ ਨਿਸ਼ਾਨ ਤੇਰਾ ਰੱਖ ਲਿਆ, ਹੁਣ ਤਾਂ ਪੁਣੀ ਤੂੰ ਗਈ। ਹੁਣ ਇਹ ਜਿਹੜਾ ਆਪਣੇ ਕਹਿ ਲਓ ਵੀ ਜਿਹੜੇ ਨਰੇਗਾ ਵਾਲੇ ਸੀ, ਨਰੇਗਾ ਵਾਲਿਆਂ ਨੂੰ ਉੱਥੇ ਬਿਠਾਇਆ ਗਿਆ ਤੇ ਉਹ ਭਾਸ਼ਣ ਸੁਣੇ ਵਿਚਾਰਿਆਂ ਨੇ। ਉਦੋਂ ਬਾਅਦ ਉਹਨਾਂ ਕੋਲ ਗਏ, ਉਹ ਕਹਿੰਦੇ ਦਿੱਤਾ ਤਾਂ ਕੁਛ ਹੈ ਨਹੀਂਗਾ, ਬਸ ਗੱਲਾਂ ਕਰੀ ਗਏ। ਹੁਣ ਭਗਵੰਤ ਮਾਨ ਜੀ, ਲਗਭਗ 50-55 ਕਰੋੜ ਰੁਪਈਆ ਤੁਹਾਡੀ ਰੈਲੀ ਤੇ ਖਰਚਾ ਹੋਇਆ। ਹੁਣ ਤੁਸੀਂ ਬੈਨਰ ਲਾਉਂਦੇ ਆ ਕਦੇ ਸੜਕਾਂ ਤੇ। ਮੈਂ ਹੁਣ ਤੁਹਾਨੂੰ ਇੱਥੋਂ ਚੋਂ ਮੁੱਕ ਹੀ ਗਿਆ ਕੰਮ ਹਨਾ, ਨਹੀਂ ਤਾਂ ਇੱਥੇ ਲੱਗਿਆ ਸੀ ਉਹ, ਇੱਥੇ ਅੱਗੇ ਮਗੂ ਮੱਖੀ ਲੱਗੀ ਸੀ, ਲੱਗੀ ਸੀ ਨਾ, ਅੱਗੇ ਉਹ ਮੱਖੀਆਂ ਲੱਗੀਆਂ ਸੀ ਡੂਮਣਾ, ਤੁਹਾਨੂੰ ਵਿਖਾ ਦਿੰਦੇ। ਦਰਖਤਾਂ ਤੇ ਡੂਮਣਾ ਮੱਖੀਆਂ ਲੱਗਦੀਆਂ ਸੀ ਜਾਂ ਛੋਟੀਆਂ ਮੱਖੀਆਂ ਲੱਗਦੀਆਂ ਸੀ। ਵਾਕਈ ਅਜਮਾ ਕੇ ਵੇਖ ਲਓ, ਗੱਲ ਝੂਠ ਨਹੀਂ ਗੀ। 2022 ਤੋਂ ਬਾਅਦ ਜਿਹੜਾ ਕਹਿ ਲਓ ਦੇਸੀ ਮੱਖੀ ਦਾ ਸ਼ਹਿਦ ਆ, ਮੱਖ ਸਾਨੂੰ ਦਰਖਤਾਂ ਤੇ ਲੱਗੀ ਨਹੀਂ ਮਿਲੀ। ਜੇ ਦਰਖਤਾਂ ਤੇ ਲੱਗੇ ਮਿਲੇ ਆ ਤਾਂ ਤੁਹਾਡੇ ਪੋਸਟਰ, ਤੁਹਾਡੇ ਬੈਨਰ ਮਿਲੇ ਆ, ਜਿਹੜੇ ਕਰੋੜਾਂ ਰੁਪਈਆਂ ਦੇ ਵਿੱਚ ਲਵਾਏ ਜਾਂਦੇ ਆ। ਕਦੇ ਤੀਰਥ ਯਾਤਰਾ ਦੇ, ਕਦੇ ਫਲਾਨੇ, ਕਦੇ ਔਂਗੇ, ਕਦੇ ਢੌਂਗੇ, ਇਹ ਤੁਸੀਂ ਬੈਨਰ ਲਵਾਏ ਆ। ਹੁਣ ਜਿਹੜਾ 58, ਜਿਹੜਾ ਕਹਿ ਲਓ 50-55 ਕਰੋੜ ਰੁਪਈਆ ਤੁਸੀਂ ਰੈਲੀ ਤੇ ਖਰਚਾ ਕੀਤਾ, ਭਗਵੰਤ ਮਾਨ ਜੀ ਆਖੇ ਬੋਲਣ ਬੁਲਾਉਣ ਨੂੰ, ਲੋਕ ਇਕੱਠੇ ਕਰਨ ਨੂੰ ਭਗਵੰਤ ਮਾਨ ਰੱਖਿਆ, ਕੇਜਰੀਵਾਲ ਰੱਖਿਆ ਜਹਾਜ਼ 'ਚ ਠੂਣੇ ਲੈਣ ਨੂੰ। ਕਦੇ ਜਹਾਜ਼ ਕਿਰਾਏ ਤੇ ਲੈ ਕੇ ਦੇਣੇ, ਜਿਹੜੇ ਕਹਿ ਲਓ ਸੌਵਾਂ ਕਰੋੜਾਂ ਦੇ ਜਹਾਜ਼ ਕੇਜਰੀਵਾਲ ਵਾਸਤੇ ਲੈ ਕੇ ਦੇਣੇ। ਇਹਨੂੰ ਕੋਈ ਸਾਈਕਲ ਤੇ ਨਹੀਂ ਬਿਠਾਉਂਦਾ ਹੋਣਾ। ਪਹਿਲਾਂ ਚੰਗਾ ਪੰਜਾਬ ਦਾ ਮੁੱਖ ਮੰਤਰੀ ਬਣਾਤਾ, ਅੱਜ ਕੱਲ੍ਹ ਇਹਨੂੰ ਜਹਾਜ਼ਾਂ ਤੇ ਠੂਣੇ ਦਵਾਈ ਜਾਂਦੇ ਆ। ਭਗਵੰਤ ਮਾਨ ਜੀ, ਹੁਣ ਹੈਗੇ ਤੁਸੀਂ ਵੀ ਉਹੀ ਸੀ ਕਿ ਤੁਹਾਡੇ ਨਾਲ ਕੋਈ ਗਵਾਂਢੀ ਨਹੀਂ ਤੁਰਦਾ ਹੋਣਾ। ਅੱਜ ਇਹ ਪੰਜਾਬ ਦੇ ਲੋਕਾਂ ਨੇ ਤੁਹਾਡੀਆਂ 92 ਤੀਲਾਂ ਇਕੱਠੀਆਂ ਕਰਕੇ ਤੁਹਾਨੂੰ ਇਹਦਾ ਰੱਸਾ ਜਿਹਾ ਬਣਾਤਾ ਤੇ ਤੁਹਾਡੇ ਨਾਲ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਹਿ ਲਓ ਗਨਮੈਨ ਤੁਰਦੇ ਆ। ਕਦੇ ਤੁਸੀਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰਦੇ ਸੀ, ਜਿਹੜੇ MLA, ਮੰਤਰੀ ਤੇ ਆਪਣੇ MP ਰਹਿ ਚੁੱਕੇ, MP ਹੈਗੇ ਵੀ ਅੱਜ, ਉਹਦੇ ਨਾਲ ਗਨਮੈਨ ਹੋਣੇ, ਤੁਸੀਂ ਕਹਿਣਾ ਪਰਿਵਾਰ ਪਾਲਦੇ ਆ ਜੀ, ਐਂ ਕਰਦੇ ਆ ਜੀ, ਆਹ ਕਰਦੇ ਆ। ਹੁਣ ਤੁਹਾਡੀ ਜਿਹੜੀ ਵਾਈਫ ਆ ਡਾਕਟਰ ਗੁਰਪ੍ਰੀਤ, ਮੈਨੂੰ ਦੱਸੋ ਕਿਹੜੇ ਪਿੰਡ ਦੀ ਮੈਂਬਰ ਆ, ਕਿਹੜੇ ਪਿੰਡ ਦੇ ਸਰਪੰਚ ਆ, ਕਿਹੜੇ ਹਲਕੇ ਦੇ MLA ਆ? ਕੋਈ ਉਹਨਾਂ ਕੋਲ ਅਹੁਦਾ ਨਹੀਂ। ਤੁਸੀਂ ਉਹ ਤੁਹਾਡੀ ਥਾਂ ਤੇ ਜਾ ਕੇ ਰੀਬਨ ਕੱਟ ਤੇ, ਆਹ ਕਰਤਾ, ਕਦੇ ਉਹ ਕਰਤਾ। ਚਲੋ ਤੁਸੀਂ ਘੱਲਤਾ, ਕੋਈ ਗੱਲ ਨਹੀਂ, ਤੁਹਾਡਾ ਟਾਈਮ ਹੈ ਨਹੀਂ, ਤੁਸੀਂ ਘੱਲਤਾ, ਪਰ ਨਾਲ ਉਹਨਾਂ ਨੂੰ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇਣੀਆਂ ਤੇ ਗਨਮੈਨ ਦੇਣੇ। ਹੁਣ ਇਹ ਪਰਿਵਾਰ ਨਹੀਂ, ਇਹ ਪੰਜਾਬ ਦਾ? ਦੱਸੋ ਮੈਨੂੰ, ਇਹ ਪੰਜਾਬ ਦਾ ਭਲਾ ਕੀ ਹੋਇਆ? ਛੱਡੋ ਜੀ, ਇਹ ਤਾਂ ਕਰੋੜਾਂ ਦੇ ਖਰਚੇ ਆ, ਲੋਕ ਇਹਨਾਂ ਚੀਜ਼ਾਂ ਨੂੰ ਸਮਝਣਗੇ ਤਾਂ ਹੀ ਫਾਇਦਾ। ਅੱਛਾ, ਇਸ ਟਾਈਮ ਪੰਜਾਬ ਦੇ ਲੋਕੋ, ਚਾਹੇ ਕੋਈ SC ਆ, ਚਾਹੇ ਕੋਈ BC ਆ, ਚਾਹੇ ਕੋਈ ਜਨਰਲ ਆ, ਲੋਕਾਂ ਦੇ ਘਰ ਡਿੱਗਣ ਵਾਲੇ ਆ, ਲੋਕਾਂ ਕੋਲ ਘਰ ਹੈ ਨਹੀਂ ਗੇ। ਨੋਟ ਕਰੋ ਗੱਲ, ਲੋਕਾਂ ਦੇ ਘਰ ਡਿੱਗਣ ਵਾਲੇ ਆ, ਲੋਕਾਂ ਕੋਲ ਘਰ ਹੈ ਨਹੀਂ ਗੇ। ਇਹ ਕਰੋੜਾਂ ਰੁਪਈਆ ਰੈਲੀਆਂ ਤੇ ਖਰਚਾ ਕਰੀ ਜਾਂਦਾ, ਪਰ ਜਿਨ੍ਹਾਂ ਦੇ ਘਰ ਡਿੱਗੇ ਆ, ਉਹਨਾਂ ਦੇ ਘਰ ਨਹੀਂ ਪਵਾ ਕੇ ਦਿੱਤੇ। ਜਦੋਂ ਹੜ੍ਹ ਆਏ ਆ ਪਾਣੀ ਦੇ, ਉਹਨਾਂ ਨੂੰ ਇਹਨਾਂ ਨੇ 65-6500 ਰੁਪਈਏ ਦਾ ਚੈੱਕ ਦਿੱਤਾ, ਪਰ ਚੈੱਕ جیہڑا 6500-6500 ਦੇ ਵਿੱਚ ਜਿਨ੍ਹਾਂ ਦੇ ਦੋ ਦੋ ਮਕਾਨ ਡਿੱਗੇ ਸੀ, ਉਹਨਾਂ ਨੂੰ 6500-6500 ਰੁਪਈਏ ਜਿਹੜਾ ਕਹਿ ਲਓ ਚੈੱਕ ਦਿੱਤਾ। ਉਹ 6500 ਰੁਪਈਏ ਦੀ ਰੇਤੇ ਦੀ ਟਰਾਲੀ ਨਹੀਂ ਆਉਂਦੀ ਤੇ ਆਪੇ 1.25 ਕਰੋੜ ਕਰੋੜ ਰੁਪਈਏ ਦੇ, ਮੇਰਾ ਤਾਂ ਭਰਾਵਾ ਜੀਭ ਤਾਲਵੇ ਨਾਲ ਲੱਗ ਜਾਂਦੀ, ਮਸਾਂ ਹੀ ਥੱਲੇ ਨੂੰ ਲਿਆਉਣਾ। 1.25 ਕਰੋੜ ਕਰੋੜ ਰੁਪਈਏ ਦੇ ਇਹ ਸਾਊਂਡ ਲਾਉਂਦਾ। ਹੁਣ ਇਸ ਟਾਈਮ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਕਹਿੰਦੇ ਆ, "Good CM Mann, good CM Mann, good CM Mann, good CM Mann, good CM Mann." ਉਹ ਦੱਸੋ ਕਿਹੜੇ ਬੇਸ ਤੇ ਕਹੀ ਜਾਂਦੇ ਆ? ਤੁਸੀਂ ਤਾਂ ਤਾਂ ਕਹਿੰਦੇ ਆ, ਤੁਹਾਨੂੰ ਪਿੰਡਾਂ ਦੇ ਵਿੱਚ ਕੋਈ ਪੁੱਛਦਾ ਨਹੀਂ ਸੀ, ਇਹਨਾਂ ਨੂੰ ਵੀ ਨਹੀਂ ਕੋਈ ਪੁੱਛਦਾ ਸੀ। ਆਖੇ ਮੈਨੂੰ ਕੋਈ ਲੈਂਦਾ ਨਹੀਂ ਸੀ, ਤੈਨੂੰ ਕੋਈ ਦਿੰਦਾ ਨਹੀਂ ਸੀ। ਜਦੋਂ ਵਿਆਹ ਸ਼ਾਦੀ ਨਹੀਂ ਆਪਾਂ ਕਹਿ ਦਿੰਦੇ ਆ ਵੀ ਜਦੋਂ ਕੋਈ ਬਾਹਲਾ ਨਖਰੇ ਵਿਖਾਵੇ, ਹਾਂ ਮੈਂ ਤਾਂ ਐਂ ਆ, ਉਹ ਕਹਿੰਦਾ ਛੱਡ ਬੀਬੀ, ਸਾਨੂੰ ਕੋਈ ਕੁੜੀ ਦਿੰਦਾ ਨਹੀਂ ਸੀ ਤੇ ਤੈਨੂੰ ਕੋਈ ਲੈਂਦਾ ਨਹੀਂ ਸੀਗਾ, ਤੇ ਆਪਣਾ ਚਲੋ ਹੋ ਗਿਆ ਕੰਮ। ਤਾਂ ਉਹਨਾਂ ਦਾ ਹੋਇਆ ਉਹ ਵੀ ਉਹਨਾਂ ਨੂੰ ਕੋਈ ਲੀਡਰ ਬਣਾਉਂਦਾ ਨਹੀਂ ਸੀਗਾ ਤੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ। ਤੁਹਾਨੂੰ ਪਿੰਡਾਂ ਦੇ ਵਿੱਚੋਂ ਚੌਧਰ ਮਿਲ ਗਈ, ਤੁਹਾਡੀ ਥਾਣੇ ਕਚਹਿਰੀਆਂ ਦੇ ਵਿੱਚ ਸੁਣਵਾਈ ਹੋਣ ਲੱਗ ਗਈ ਤੇ ਕੁਝ ਗਰੀਬਾਂ ਦੇ ਨਾਲ ਤੁਹਾਡਾ ਦਬਕੇ ਚੱਲਣ ਲੱਗ ਗਏ ਗਰੀਬਾਂ ਤੇ। ਤੁਸੀਂ ਤਾਂ ਕਹੋਗੇ ਗੁੱਡ ਸੀਐਮ ਮਾਨ। ਹੁਣ ਜਿਹੜੇ ਗੁੱਡ ਸੀਐਮ ਮਾਨ ਕਹਿੰਦੇ ਆ, ਅੱਜ ਪੰਜਾਬ ਦੇ ਵਿੱਚ ਲੋਕ ਬਿਮਾਰ ਪਏ ਆ। ਸੁਣ ਲਓ ਭਰਾਵੋ, ਮੇਰੀਆਂ ਗੱਲਾਂ ਤੁਹਾਨੂੰ ਭੈੜੀਆਂ ਲੱਗਦੀਆਂ ਕਿਉਂਕਿ ਮੈਂ ਗਰੀਬ ਘਰੋਂ ਆ। ਜੇਕਰ ਮੈਂ ਵੀ ਫੋਰਚੂਨਰ ਵਾਲਾ ਹੁੰਦਾ, ਤੁਸੀਂ ਕਦੇ ਸੁਣ ਲਓ ਗੱਲ ਕਹਿੰਦਾ ਕੀ ਆ ਬਾਈ, ਕੰਮ ਦੀ ਗੱਲ ਆ। ਹੁਣ ਪੰਜਾਬ ਦੇ ਵਿੱਚ ਹਰ ਪਿੰਡਾਂ ਦੇ ਵਿੱਚ ਬਿਮਾਰ ਲੋਕ ਪਏ ਆ, ਹਰ ਸ਼ਹਿਰ ਦੇ ਵਿੱਚ ਪਏ ਆ, ਚਾਹੇ ਕੋਈ ਐਸਸੀ ਆ, ਬੀਸੀ ਆ, ਜਨਰਲ ਆ, ਕਿਸੇ ਜਾਤੀ ਦੇ ਆ, ਬਿਮਾਰ ਲੋਕ ਪਏ ਆ, ਇਲਾਜ ਨੂੰ ਪੈਸੇ ਹੈ ਨਹੀਂ, ਹਸਪੀਟਲਾਂ ਦੇ ਵਿੱਚ ਡਾਕਟਰ ਨਹੀਂ ਥਿਆਉਂਦੇ ਉਹਨਾਂ ਨੂੰ। ਉਹਨਾਂ ਦੇ 50-55 ਕਰੋੜ ਰੁਪਈਆ ਲਾ ਕੇ ਉਹਨਾਂ ਦਾ ਇਲਾਜ ਕਰਾ ਸਕਦੇ ਸੀ, ਪਰ ਨਹੀਂ ਕਰਾ ਕੇ ਦਿੱਤਾ। ਇਹ ਤੁਹਾਡੀਆਂ ਗਲਤੀਆਂ, ਤੁਸੀਂ ਵੀ ਇੰਨੀਆਂ ਤੀਲਾਂ ਇਕੱਠੀਆਂ ਕਰਕੇ ਦੇ ਦਿੱਤੀਆਂ, ਇੰਨੀਆਂ ਤਾਂ ਬੌਕਰ ਚ ਨਹੀਂ ਸੀਗੀਆਂ। ਹੁਣ ਫਿਰ ਇਹ ਗੱਲ ਆ ਗਈ ਪਾਸੇ, ਪੰਜਾਬ ਦੇ ਨੌਜਵਾਨ ਦੋ ਡੰਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਆ। ਇਹ ਕੱਲੀਆਂ ਕੱਲੀਆਂ ਮਾਵਾਂ ਦੇ ਪੁੱਤ ਓਧਰ ਜਾ ਕੇ ਮਰੀ ਜਾਂਦੇ ਆ। ਕੁਝ ਬਹੁਤ ਗਲਤ ਆ ਜੀ, ਮੈਂ ਤਾਂ ਇਹ ਗੱਲਾਂ ਕਹਿੰਦਾ ਮੈਂ ਚੰਗਾ ਵੀ ਨਹੀਂ ਲੱਗਦਾ। ਪਰ ਹੁਣ ਮੈਂ ਮੇਨ ਗੱਲ ਇਹ ਕਹਿਣਾ ਕਿ ਉਹੀ 50-55 ਕਰੋੜ ਰੁਪਈਏ ਦੇ ਵਿੱਚ ਹੋਰ ਕੁਛ ਐਡ ਕਰਦੇ ਪੈਸਾ, ਸੋਚ ਲੈਂਦੇ ਕਿ ਕੇਜਰੀਵਾਲ ਦੀਆਂ 10 ਰੇਲੀਆਂ ਹੋ ਗਈਆਂ ਤੇ ਉਹ 10 ਰੇਲੀਆਂ ਦਾ ਪੈਸਾ ਇਕੱਠਾ ਕਰਕੇ ਹਰ ਹਲਕੇ 'ਚ ਕੋਈ ਨਾ ਕੋਈ ਸਰਕਾਰੀ ਜਾਂ ਪ੍ਰਾਈਵੇਟ ਫੈਕਟਰੀ ਲਵਾ ਦਿੰਦੇ, ਜਿਹਦੇ ਨਾਲ ਕੋਈ ਨੁਕਸਾਨ ਨਾ ਹੁੰਦਾ। ਤਾਂ ਜੇ ਕਿਸੇ ਨੂੰ 15-15 ਹਜ਼ਾਰ ਰੁਪਏ ਦਾ ਵੀ ਰੁਜ਼ਗਾਰ ਮਿਲ ਜਾਂਦਾ, ਬੜੀ ਬੱਲੇ ਬੱਲੇ ਸੀ।
ਇਸ ਟਾਈਮ ਉਹ ਬੱਚੇ ਬੈਠੇ ਆ ਜਿਨ੍ਹਾਂ ਦੇ ਸਿਰ ਤੇ ਕੋਈ ਨਹੀਂ। ਅਖੇ ਆਵਾਂ ਜਾਵਾਂ ਕੁਰਸੀ ਬਦਲੇ ਨੀ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਫਿਰ ਤੋਂ ਕਹਿਣਾ, ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਆ ਚਾਹੇ ਛੋਟਾ ਸ਼ਹਿਰ ਹੋਵੇ, ਚਾਹੇ ਵੱਡਾ ਸ਼ਹਿਰ ਹੋਵੇ, ਉੱਥੇ ਕੁਝ ਬੱਚੇ ਮੰਗਦੇ ਫਿਰਦੇ ਹੁੰਦੇ ਆ, ਦੇ ਦੇ ਬਾਈ, ਦੇ ਦੇ ਬਾਈ, ਦੇ ਦੇ ਬਾਈ, 10 ਰੁਪਈਏ ਦੇ ਦੇ, 15 ਰੁਪਈਏ ਦੇ ਦੇ, 5 ਰੁਪਈਏ ਦੇ ਦੇ। ਕੁਝ ਉਹਨਾਂ ਨੂੰ ਧੱਕੇ ਮਾਰਦੇ ਆ, ਕੋਈ ਠੁੱਡੇ ਮਾਰਦੇ ਆ, ਕੋਈ ਬੰਦਾ 10 ਰੁਪਈਏ ਕੱਢ ਕੇ ਫੜਾ ਦਿੰਦਾ। ਇਹ ਉਹੀ 50-55 ਕਰੋੜ ਰੁਪਈਆ ਜੇ ਇਹਨਾਂ ਬੰਦਿਆਂ ਨੂੰ ਸਹੂਲਤਾਂ ਨਹੀਂ ਦੇਣੀਆਂ ਸੀ, ਉਹਨਾਂ ਤੇ ਲਾ ਦਿੰਦੇ। ਪਰ ਇਹ ਪੰਜਾਬ ਦਾ ਪੈਸਾ ਬਰਬਾਦ ਹੋ ਰਿਹਾ। ਤੇ ਕੇਜਰੀਵਾਲ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਭਲਾ ਉਹਨੂੰ ਕੋਈ ਭਲਾ ਸਾਈਕਲ ਤੇ ਨਾ ਚੜ੍ਹਾਉਂਦਾ ਹੋਵੇ ਪਹਿਲਾਂ ਦਿੱਲੀ 'ਚ, ਅੱਜ ਕੱਲ੍ਹ ਉਹਨੂੰ ਜਹਾਜ਼ ਕਿਰਾਏ ਤੇ ਲੈ ਕੇ ਦਿੰਦੇ ਆ। ਸਾਡੇ ਕੋਲ ਐਂਬੂਲੈਂਸਾਂ ਪੂਰੀਆਂ ਨਹੀਂ ਹੁੰਦੀਆਂ। ਸਾਡੀਆਂ ਐਂਬੂਲੈਂਸਾਂ ਬਠਿੰਡੇ ਵਾਲੀਆਂ, ਉੱਥੇ ਮੈਂ ਵੇਖੀਆਂ ਸੀ ਨਾ 108 ਵਾਲਿਆਂ ਮੁੰਡਿਆਂ ਦੀਆਂ ਵੀਡੀਓ, ਉਹ ਖੜ੍ਹੇ ਆ ਗੰਗਾ ਨਗਰ ਦੇ ਵਿੱਚ, ਇੱਕ ਸਾਡਾ ਪੱਤਰਕਾਰ ਖੜ੍ਹਾ ਸੀ ਭਰਾ, ਗੰਗਾ ਨਗਰ ਦੇ ਵਿੱਚ ਐਂਬੂਲੈਂਸ ਖੜ੍ਹੀ ਆ, ਉਹ ਕਹਿੰਦੇ ਹਾਜ਼ਰੀ ਇਹਦੀ ਉੱਥੇ ਪਈ ਜਾਂਦੀ ਆ। ਹੁਣ ਇਹ ਦੱਸੋ ਵੀ ਸਾਡੇ ਕੋਲ ਸਾਧਨ ਕਿਹੜਾ? ਜੇਕਰ ਉਹੀ 50-55 ਕਰੋੜ ਰੁਪਈਆ ਸਕੂਲਾਂ ਦੇ ਵਿੱਚ ਬਿਲਡਿੰਗਾਂ, ਕਮਰੇ ਕੁਝ ਡਿੱਗਣ ਵਾਲੇ ਆ, ਸੁਣੋ ਗੱਲ ਧਿਆਨ ਨਾਲ, ਉਹਨਾਂ ਦੇ ਤੁਸੀਂ ਕੰਮ ਕਰਾ ਦਿੰਦੇ ਜਾਂ ਤੁਹਾਡੇ 50-55 ਕਰੋੜ ਰੁਪਈਏ ਦੇ ਨਾਲ ਲਗਭਗ ਜਿਹੜਾ ਕਹਿ ਲਓ 5000, 5500 ਟੀਚਰ ਲੱਗ ਜਾਣਾ ਸੀ। ਤਨਖਾਹ ਉਹੋ ਜਿਹੇ ਹਿਸਾਬ ਦੇ ਨਾਲ ਕਰ ਦੋ ਤਾਂ ਸਾਡੇ ਬੱਚਿਆਂ ਨੂੰ ਪੜ੍ਹਾਈ ਮਿਲ ਜਾਣੀ ਸੀ ਬਸ। ਪਰ ਚੱਕਰ ਕੀ ਆ, ਐਕਟਿੰਗ ਕਰਨੀ ਆ, ਪੜ੍ਹਿਆ ਕਰ, ਪੜ੍ਹਿਆ ਕਰ, ਬਸ ਇੰਨੀ ਗੱਲ ਕਰਨੀ ਆ। ਹੁਣ ਮੈਂ ਭਗਵੰਤ ਮਾਨ ਜੀ, ਬੜੇ ਪਿਆਰੇ ਸਾਡੇ ਭਗਵੰਤ ਮਾਨ ਜੀ, ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨੀ, ਉਹ ਤੈਨੂੰ ਉਜਾੜ ਦੇਣਗੇ। ਇੰਨਾ ਘਾਣ ਨਾ ਤਾਂ ਕਦੇ ਅਕਾਲੀਆਂ ਨੇ ਕੀਤਾ ਸੀ, ਨਾ ਕਦੇ ਕਾਂਗਰਸੀਆਂ ਨੇ ਕੀਤਾ ਸੀ। ਮੈਨੂੰ ਇੱਕ ਵੀ ਰੈਲੀ ਗਿਣਾਓ ਜਿਹਦੇ ਵਿੱਚ ਉਹਨਾਂ ਨੇ ਕੋਈ ਦਿੱਲੀ ਦਾ ਬੰਦਾ ਲਿਆ ਕੇ, ਮੈਂ ਕੋਈ ਸਪੋਰਟ ਨਹੀਂ ਕਰ ਰਿਹਾ, ਪਰ ਸੱਚਾਈ ਆ। ਮੈਂ ਕਹਿੰਦਾ ਮੈਨੂੰ ਇੱਕ ਵੀ ਰੈਲੀ ਵਿਖਾਓ ਉਹਨਾਂ ਦੀ, ਨਾਲੇ ਮੇਰੀਆਂ ਅੱਖਾਂ ਨੂੰ ਜਿਹੜਾ ਮਤਲਬ ਵਹਿਮ ਆ ਉਹ ਪੂਰਾ ਹੋ ਜਾਊਗਾ ਵੀ ਭਾਈ ਹੋਰ ਕੀਤਾ ਸੀ ਇਹਨਾਂ ਨੇ, ਵੀ ਬਾਦਲਾਂ ਨੇ, ਕਾਂਗਰਸੀਆਂ ਨੇ 50-55 ਕਰੋੜ ਰੁਪਈਆ ਦਿੱਲੀ ਤੋਂ ਬੰਦਾ ਲਿਆ ਕੇ ਉਹਦੇ ਤੇ ਖਰਚਿਆ ਹੋਵੇ। ਉਹਨਾਂ ਨੇ ਕਦੇ ਜਹਾਜ਼ ਕਿਰਾਏ ਤੇ ਲਏ ਆ? ਸਾਨੂੰ ਉਹ ਵਿਖਾ ਦਿਓ, ਵਿਖਾ ਦਿਓ ਸਾਨੂੰ। ਪਰ ਇੰਨਾ ਘਾਣ ਉਹਨਾਂ ਨੇ ਨਹੀਂ ਕੀਤਾ ਜਿੰਨਾ ਭਗਵੰਤ ਸਿਆਂ ਤੁਹਾਡੀ ਸਰਕਾਰ ਦੇ ਵਿੱਚ ਹੋ ਗਿਆ। ਪਰ ਹੁਣ ਤੁਸੀਂ ਕਹੀ ਜਾਂਦੇ ਆ, ਰੈਲੀ ਦੇ ਵਿੱਚ ਕਿਹਾ ਸੀ ਆਪਾਂ ਇਹ ਕਰ ਦੇਣਾ, ਸਾਡੇ ਤਾਂ ਇਹ ਕੰਮਾਂ ਤੇ ਮੱਚਦੇ ਆ। ਕੰਮ ਕਿਹੜੇ ਕੀਤੇ ਆ?
ਕਿਹੜੇ کم ਸਾਨੂੰ ਵੀ ਗਿਣਾਓ, ਮੱਚਣਾ ਨਹੀਂਗਾ। ਅਸੀਂ ਤਾਂ ਕਰੋੜਾਂ ਦਾ ਨਾਂ ਸੁਣ ਕੇ ਅੱਧੇ ਤਾਂ ਪਾਗਲ ਉਦੋਂ ਹੋ ਜਾਂਦੇ ਆ ਵੀ ਭਾਈ ਆ ਇੰਨਾ ਉਹਨਾਂ ਨੂੰ 10-10 ਲੱਖ ਰੁਪਈਆ ਘੰਟੇ ਦਾ ਜਿਹੜਾ ਕਿਰਾਇਆ ਪੈਂਦਾ ਜਹਾਜ਼ਾਂ ਦਾ। ਲੋਕ ਮਰੀ ਜਾਂਦੇ ਆ, ਲੋਕਾਂ ਦੇ ਪੱਲੇ ਕੱਖ ਨਹੀਂਗਾ। ਲੋਕਾਂ ਦੇ ਵੱਲ ਧਿਆਨ ਦਿਓ। ਲੋਕਾਂ ਇੱਥੇ ਬਜ਼ੁਰਗਾਂ ਦਾ ਬਹੁਤ ਤੁਸੀਂ ਬੇੜਾ ਗਰਕ ਕੀਤਾ, ਸਾਰੇ ਲੋਕਾਂ ਦਾ। ਇਹ ਇੱਕ ਹੋਰ ਚੀਜ਼ ਰਹਿ ਗਈ, 50-55 ਕਰੋੜ ਰੁਪਈਆ ਕਿਸੇ ਨੂੰ ਨਾ ਦਿੰਦੇ, ਕੁਛ ਨਾ ਲਾਉਂਦੇ। ਪੰਜਾਬ ਦੇ ਵਿੱਚ ਅੰਗਹੀਨ ਵਿਅਕਤੀ ਕੁਝ ਇਹੋ ਜਿਹੇ ਬੈਠੇ ਆ ਪਿੰਡਾਂ ਘਰਾਂ ਦੇ ਵਿੱਚ, ਜਿਹੜੇ ਉਹਨਾਂ ਦੇ ਘਰ ਦੇ ਜੀ ਨਹੀਂ ਪੁੱਛਦੇ, ਬਾਕੀ ਤਾਂ ਉਹਨਾਂ ਨੂੰ ਪੁੱਛਣਾ ਕੀ ਆ। ਵੇਖੋ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਗੁੱਸਾ ਨਾ ਕਰੋ ਜੇ। ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀ ਦਿੰਦੇ, ਭਲਾ ਉਹਨਾਂ ਨੂੰ 15,000 ਦੀ ਨੌਕਰੀ ਦੇ ਦਿੰਦੇ। ਤੇ ਜਿਹੜੇ 90-95% ਅੰਗਹੀਨ ਆ, ਉਹਨਾਂ ਦੀ ਪੈਨਸ਼ਨ ਲਗਭਗ, ਤੁਸੀਂ ਲੋਕ ਤਾਂ ਕਹਿੰਦੇ ਨਾ 2500 ਕਰੋ, ਨਾ, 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 ਨਾ। ਉਹਨਾਂ ਦੀ ਪੈਨਸ਼ਨ ਲਗਭਗ ਅੱਜ ਦੇ ਟਾਈਮ ਦੇ ਵਿੱਚ 8000, 8500 ਰੁਪਈਆ ਕਰ ਦਿੰਦੇ ਇਹ ਪੈਸਿਆਂ ਦੇ ਨਾਲ। ਫਿਰ ਹਫ਼ਤੇ ਬਾਅਦ ਰੈਲੀਆਂ ਤਾਂ ਤੁਸੀਂ ਕਰਾਉਣੀਆਂ ਹੀ ਆ, ਚਲੋ ਉਹ ਤੁਹਾਨੂੰ ਪੁੰਨ ਲੱਗ ਜਾਂਦਾ, ਅੰਗਹੀਨ ਜਿਹੜੇ ਲੋਕ ਆ ਉਹ ਤੁਹਾਡੇ ਨਾਲ ਖੜ੍ਹ ਜਾਂਦੇ। ਪਰ ਇਸ ਟਾਈਮ ਪੰਜਾਬ ਦਾ ਬੇੜਾ ਗਰਕ ਹੋ ਰਿਹਾ। ਭਰਾਵੋ, ਮੇਰੀਆਂ ਗੱਲਾਂ ਤੇ ਕੁਝ ਮੈਨੂੰ ਲੋਕ ਟੱਕਰਦੇ ਆ, ਸੱਚ ਤਾਂ ਤੇਰੀਆਂ ਵੀਡੀਓ ਵੇਖ ਕੇ ਹੱਸਦੇ ਆ। ਮੈਂ ਕੋਈ ਕਮੇਡੀ ਨਹੀਂ ਕਰਦਾ। ਜਿਹੜਾ ਮੇਰੀਆਂ ਵੀਡੀਓ ਤੇ ਹੱਸਦਾ, ਰੋਣਾ ਵੀ ਉਸੇ ਨੇ ਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮਿਆਂ ਦੇ ਵਿੱਚ। ਹਰ ਪਿੰਡ ਵਿੱਚ ਚਿੱਟਾ ਵਿਕੀ ਜਾਂਦਾ ਤੇ ਆਉਣ ਵਾਲ ਤੁਸੀਂ ਰੋਕੀ ਨਹੀਂ ਜਾਂਦੇ। <clears throat> ਤੁਸੀਂ ਕਹਿੰਦੇ ਫਲਾਨਾ ਵੇਚਦਾ, ਕਿਉਂ ਦੁਸ਼ਮਣੀ ਲੱਗੇ? ਤੁਸੀਂ ਕਹਿੰਦੇ ਫਲਾਨੇ ਦਾ ਪੁੱਤ ਪੀਂਦਾ, ਆਪਾਂ ਕੀ ਲੈਣਾ? ਪਰ ਉਹ ਅੱਗ ਤੁਹਾਡੇ ਘਰ ਨੂੰ ਚੱਲ ਪਈ ਆ। ਜਦੋਂ ਇੱਕ ਪਾਸੇ ਜੰਗਲ ਨੂੰ ਅੱਗ ਲੱਗੀ ਹੋਵੇ, ਸਮਝ ਲਓ ਜੰਗਲ ਤਬਾਹ ਹੋਣਾ। ਨੋਟ ਕਰ ਲਓ, ਤੁਹਾਡੇ ਘਰ ਉਸੇ ਜੰਗਲ ਦੇ ਵਿੱਚ ਆ। ਮੈਂ ਕੋਈ ਚਿੜੀਆਂ ਤਰ੍ਹਾਂ ਚੁੰਝ ਨਹੀਂ ਪਾਉਂਦਾ ਪਾਣੀ ਦੀ ਵੀ ਮੇਰਾ ਇਤਿਹਾਸਾਂ 'ਚ ਨਾਂ ਆਵੇ ਕਿ ਇਹ ਅੱਗ ਬੁਝਾਉਣ 'ਚ ਸੀ। ਮੇਰੇ ਇਸ ਜੰਗਲ ਦੇ ਵਿੱਚ ਆਲ੍ਹਣੇ ਆ, ਮੇਰੇ ਇਸ ਜੰਗਲ ਦੇ ਵਿੱਚ ਘਰ ਆ, ਮੇਰੇ ਇਸ ਜੰਗਲ ਦੇ ਵਿੱਚ ਰਿਸ਼ਤੇਦਾਰ ਆ, ਸੱਜਣ ਆ, ਭਰਾ। ਇਸ ਜਿਹੜਾ ਕਹਿ ਲਓ ਪੰਜਾਬ ਦਾ ਜਿਹੜਾ ਇਸ ਟਾਈਮ ਜੰਗਲ ਬਣ ਗਿਆ, ਨਸ਼ੇ ਦਾ ਹੜ੍ਹ ਵਗਾਤਾ, ਇਹ ਤੁਹਾਨੂੰ ਰੋਕਣਾ ਪੈਣਾ। ਰੋਵੋਗੇ ਜੇ ਅੱਜ ਮੇਰੀਆਂ ਗੱਲਾਂ ਸੁਣ ਕੇ ਹੱਸਦੇ ਆ ਤਾਂ। ਜਾ ਬੀਬੀ, ਓ ਭਰਾਵਾ, ਨੋਟ ਰੱਖ ਲੈ ਗੱਲ। ਤੂੰ ਹੱਸਦਾ ਮੇਰੀਆਂ ਗੱਲਾਂ ਤੇ, ਪੜ੍ਹਿਆ ਲਿਖਿਆ ਬੈਠਾ ਤੂੰ ਦੁਕਾਨ ਤੇ 2500 ਤੇ ਲੱਗਿਆ ਪਿਆ ਮਹੀਨੇ ਤੇ, 2500 ਚ ਗੁਜ਼ਾਰਾ, ਤੂੰ ਹੱਸੀ ਜਾਨਾ, ਤੂੰ ਹੱਸੀ ਜਾਨੀ ਆ ਬੀਬੀ। ਮੁੰਡਾ ਤੇਰਾ ਨੌਜਵਾਨ ਪੜ੍ਹ ਲਿਖ ਕੇ ਦਿਹਾੜੀ ਕਰਦਾ ਫਿਰਦਾ। ਅੱਛਾ, ਤੂੰ ਹੱਸੀ ਜਾਨਾ ਅੰਕਲ, ਮੰਜੇ ਤੇ ਪਿਆ ਬਿਮਾਰ, ਦਵਾਈ ਨੂੰ ਪੈਸੇ ਐ ਨਹੀਂ, ਤੁਸੀਂ ਹੱਸੀ ਜਾਂਦੇ ਆ। ਪੁੱਤ ਚਿੱਟੇ 'ਚ ਮਰੀ ਜਾਂਦਾ, ਤੁਸੀਂ ਹੱਸੀ ਜਾਂਦੇ ਆ। ਹੱਸ ਲਓ ਫਿਰ, ਹੀ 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 ਕਰੀ ਚੱਲੋ, ਸਾਡਾ ਕੀ ਆ? ਉੱਠਣਾ ਪੈਣਾ, ਜਾਗਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।